ਕਿਉਂਕਿ ਬਲੌਗ ਕਰਨ ਦਾ ਹੁਣ ਅਹ, ਰਿਵਾਜ਼ ਜਿਹੜਾ YouTube ਔਰ Facebook ਤੇ ਪਿਆ ਹੋਇਆ ਤੇ ਬਾਈਕਰ ਨੂੰ ਲੋਕ ਬਹੁਤ ਜ਼ਿਆਦਾ ਪਸੰਦ ਕਰਦੇ ਆ। ਤੇ ਸਾਡੇ ਦੋਸਤ ਹੈ ਪ੍ਰਿੰਸ, ਤੇ ਇਹਨਾਂ ਦਾ ਵੀ ਆਪਣਾ ਚੈਨਲ ਹੈ ਐਚ ਪੀ ਪ੍ਰਿੰਸ ਦੇ ਨਾਂ ਤੇ। ਤੇ ਹਿਮਾਚਲ ਦੀ ਕੋਈ ਵੀ ਜਾਣਕਾਰੀ ਲੈਣੀ ਤੁਸੀਂ ਇਹ ਤੋਂ ਲੈ ਸਕਦੇ ਆ। ਤੇ ਪ੍ਰਿੰਸ ਨਾਲ ਗੱਲ ਕਰਾਉਂਦੇ ਆ ਕਿ ਕਿਸ ਤਰ੍ਹਾਂ ਅਹ, ਦੇ ਬਲੌਗ ਜਿਹੜੇ ਉਹ ਪਸੰਦ ਕਰਦੇ ਲੋਕ।
सारे इंतजाम
ਔਰ ਇਹ ਪ੍ਰਿੰਸ ਭਾਈ ਦਾ ਲੜਕਾ ਬਾਈਕ ਨੂੰ ਸਾਫ਼ ਕਰਾ। तेरी बाइक कहाँ पे है? तेरी बाइक कहाँ पे है? ऐसे है।
ਖਾਣੇ
तो ऐसे ये बाइक
ਬੰਦ ਹੈ ਦੁਕਾਨ ਚ ਜੀ। ਇਸ ਰਾਤ ਨੂੰ ਸਾਨੂੰ ਉੱਪਰ ਹੈ, ਖਤਮ ਹੋ ਗਈ।
मैंने ਇਹ ਜੀ ਐਚਪੀ ਤੋਂ ਸਾਡੇ ਬਲੌਗਰ ਇੱਥੇ ਇਹਨਾਂ ਕੋਲ ਹੀ ਰੁਕੇ ਸੀਗੇ ਤੇ ਬਹੁਤ ਅੱਛੇ ਰੂਮ ਹੈ, ਉਹ ਵੀ ਮੈਂ ਆਪਣੇ ਅਹ, ਦਿਖਾਵਾਂਗਾ ਤੁਹਾਨੂੰ। ਤੇ ਇਹ ਬਾਈਕ ਹੈ ਇਹਨਾਂ ਦੀ ਤੇ ਬਾਈਕ ਦੇ ਉੱਤੇ ਬਲੌਗ ਕਰਦੇ ਆ ਕਿਉਂਕਿ ਹਾਂ ਬਿਲਕੁਲ ਜੇ ਤੁਸੀਂ ਤਕਰੀਬਨ ਕਿਤੇ ਅਹ, ਰੁਕਣਾ ਆ, ਮੈਂ ਇਹਨਾਂ ਦਾ ਨੰਬਰ ਦੇ ਦਾਂਗਾ ਉੱਪਰ, ਤੇ ਜਰੂਰ ਇੱਥੇ ਆ ਕੇ ਰੁਕਿਓ। ਪਰਿਵਾਰ ਹੈ ਇਹਨਾਂ ਦਾ ਪੂਰਾ ਤੇ ਬਹੁਤ ਅੱਛਾ ਪਰਿਵਾਰ ਹੈ। ਤੇ ਹੁਣ ਇਹ ਬਲੌਗਿੰਗ ਕਰਨ ਜਾ ਰਹੇ ਆ ਅੱਜ ਕੁੱਲੂ ਦੇ ਆਲੇ ਦੁਆਲੇ ਦੀ। ਜੇ ਵੀ ਕੋਈ ਵੀ ਫੰਕਸ਼ਨ ਹੁੰਦਾ ਤਾਂ ਐਚਪੀ ਪ੍ਰਿੰਸ ਤੇ ਬਲੌਗਿੰਗ ਤੇ ਤੁਸੀਂ ਜਾ ਕੇ ਤੁਸੀਂ ਦੇਖ ਸਕਦੇ ਹੋ। ਤੇ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਕਿ ਅਹ, ਇਹਨਾਂ ਦਾ ਰਹਿਣਾ ਸਹਿਣਾ, ਇਹਨਾਂ ਦਾ ਇੱਕ ਦਾ ਫਿਟ ਰਹਿੰਦੇ ਆ, ਉਹ ਸਾਰੀਆਂ ਚੀਜ਼ਾਂ ਤੁਹਾਡੇ ਤੱਕ ਪਹੁੰਚਾਈਏ ਕਿ ਤੁਸੀਂ ਵੀ ਆਪਣੇ ਜਿਹੜੇ ਸੁਭਾਅ ਨੂੰ ਚੇਂਜ ਕਰ ਸਕੋ। ਤੇ ਜਿੰਨੇ ਵੀ ਦੇਖਦੇ ਆ ਐਚਪੀ।